ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਚੋਰਾਂ ਨੇ ਤਾਂ ਹੱਦ ਹੀ ਕਰ ਦਿੱਤੀ। ਦੁਕਾਨਦਾਰ ਦੁਕਾਨਦਾਰ ਸ਼ੀਸ਼ਾ ਲਗਾ ਕੇ ਮੈਡੀਕਲ ਸ਼ਾਪ ਉੱਤੇ ਆਪਣਾ ਚੈੱਕਅਪ ਕਰਾਉਣ ਦੇ ਲਈ ਜਾਂਦਾ ਹੈ, ਤਾਂ ਪਿੱਛੋਂ ਜੋ ਚੋਰਾਂ ਨੇ ਦੁਕਾਨਦਾਰ ਦੇ ਆਉਣ ਤੋਂ ਪਹਿਲਾਂ ਜੋ ਕਾਰਾ ਕੀਤਾ ਹੈ, ਉਹ ਦੇਖਦਿਆਂ ਦੁਕਾਨਦਾਰ ਦੇ ਵੀ ਹੋਸ਼ ਉੱਡ ਚੁੱਕੇ ਨੇ। ਤਾਂ ਪਹਿਲਾਂ ਦੁਕਾਨ ਦੀਆਂ ਤਸਵੀਰਾਂ ਤੁਹਾਡੇ ਨਾਲ ਮੌਕੇ ਦੀਆਂ ਸਾਂਝੀਆਂ ਕਰਵਾਵਾਂਗੇ, ਜਿੱਥੇ ਦੇਖ ਸਕਦੇ ਹੋ ਕਿ ਚੋਰਾਂ ਨੇ ਕਿਸ ਹੱਦ ਤੱਕ ਚੋਰੀ ਕੀਤੀ ਹੈ, ਜਿਸ ਦੌਰਾਨ ਉਹਨਾਂ ਦੇ ਜੋ ਦੁਕਾਨ ਦੇ ਅੰਦਰ ਲੋਕਰ ਰੱਖਿਆ ਹੋਇਆ ਸੀ, ਉਸ ਦੇ ਵਿੱਚ ਜਿੰਨੇ ਵੀ ਪੈਸੇ ਸੀ ਉਹ ਸਾਰੇ ਹੀ ਚੁੱਕ ਕੇ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਉੱਤੇ ਪੁੱਜਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਵੀਹ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਦੀ ਚੋਰੀ ਚੋਰਾਂ ਵੱਲੋਂ ਕੀਤੀ ਗਈ ਹੈ। ਤਾਂ ਜਾਣਕਾਰੀ ਮੁਤਾਬਿਕ ਦੁਕਾਨਦਾਰ ਵੱਲੋਂ ਦੱਸਿਆ ਗਿਆ ਹੈ ਕਿ ਉਹ ਆਪਣੀ ਦੁਕਾਨ ਦਾ ਸ਼ੀਸ਼ਾ ਲਗਾ ਕੇ ਬਾਹਰ ਮੈਡੀਕਲ ਚੈੱਕਅਪ ਅਤੇ ਦੁਕਾਨ ਦਾ ਹੋਰ ਸਮਾਨ ਦੇ ਲਈ ਬਾਹਰ ਜਾਂਦਾ ਹੈ, ਤਾਂ ਉਸ ਨੂੰ ਨਹੀਂ ਸੀ ਪਤਾ ਕਿ ਪਿੱਛੋਂ ਚੋਰ ਆ ਕੇ ਏਡਾ ਵੱਡਾ ਕਾਰਾ ਕਰ ਜਾਣਗੇ। ਅਤੇ ਜਦੋਂ ਉਹ ਦੁਕਾਨ ਵਾਪਿਸ ਆਉਂਦਾ ਹੈ ਤਾਂ ਜਦੋਂ ਦੇਖਦਾ ਹੈ ਕਿ ਅ, ਲੋਕਰ ਦੇ ਵਿੱਚ ਕੋਈ ਵੀ ਪੈਸੇ ਨਹੀਂ ਨੇ, ਤਾਂ ਉਸਦੇ ਹੋਸ਼ ਉੱਡ ਜਾਂਦੇ ਨੇ। ਤਾਂ ਉਸ ਵੱਲੋਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਉੱਤੇ ਪੁੱਜਦਾ ਹੈ, ਜਿਨ੍ਹਾਂ ਵੱਲੋਂ ਪੂਰੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਅਤੇ ਚੋਰਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਪਰ ਉੱਥੇ ਹੀ ਦੁਕਾਨਦਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਦੇ ਜੋ ਲੋਕਰ ਦੇ ਵਿੱਚ ਪੈਸੇ ਰੱਖੇ ਹੋਏ ਸੀ, ਹੋਰ ਵੀ ਸਾਜੋ ਸਮਾਨ ਸੀਗਾ, ਉਸਦੇ ਲਈ ਜੋ ਪੈਸੇ ਰੱਖੇ ਹੋਏ ਸੀਗੇ, ਉਹ ਸਾਰੇ ਹੀ ਪੈਸੇ ਜਿਹੜੇ ਨੇ ਚੋਰ ਨੇ ਉਹ ਲੈ ਕੇ ਫਰਾਰ ਹੋ ਚੁੱਕੇ ਨੇ। ਤਾਂ ਨਾਲ ਹੀ ਪੁਲਿਸ ਤੋਂ ਦਰਖਾਸਤ ਅ, ਕੀਤੀ ਹੈ ਕਿ ਜਲਦ ਹੀ ਉਹਨਾਂ ਚੋਰਾਂ ਨੂੰ ਫੜਿਆ ਜਾਵੇ ਅਤੇ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਜਿਹੜੀ ਹੈ ਚੋਰਾਂ ਤੋਂ ਕੀਤੀ ਜਾਵੇ। ਤਾਂ ਤ- ਤੁਹਾਨੂੰ ਦੱਸ ਦਿੰਦੇ ਹਾਂ ਕਿ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ ਕਿ ਚੋਰਾਂ ਵੱਲੋਂ ਅਜਿਹਾ ਦੁਕਾਨਾਂ ਦੇ ਅੰਦਰ ਆਤੰਕ ਮਚਾਇਆ ਗਿਆ ਹੋਵੇ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤੇ ਇਸ ਤੋਂ ਪਹਿਲਾਂ ਵੀ ਅਜਿਹੇ ਕਾਰਨਾਮੇ ਜਿਹੜੇ ਨੇ ਚੋਰਾਂ ਵੱਲੋਂ ਕੀਤੇ ਜਾਂਦੇ ਨੇ। ਪਰ ਇਹ ਮਾਮਲਾ ਜਿਹੜਾ ਹੈ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਨੇ ਦੁਕਾਨਦਾਰ ਹੋਰ ਕੋਈ ਫੀਡ ਦਾ ਸਮਾਨ ਨਹੀਂ ਬਲਕਿ ਪੈਸਿਆਂ ਨੂੰ ਚੋਰੀ ਕੀਤਾ ਹੈ, ਜੋ ਕਿ ਲੋਕਰ 'ਚ ਰੱਖੇ ਹੋਏ ਸੀ, ਡਰਾਅਰ ਦੇ ਵਿੱਚ ਰੱਖੇ ਹੋਏ ਸੀ, ਉਹ ਸਾਰੇ ਹੀ ਪੈਸੇ ਲੈ ਕੇ ਫਰਾਰ ਹੋ ਚੁੱਕੇ ਨੇ। ਤੇ ਇਸ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਹੋਰ ਕੀ ਕੁਝ ਕਿਹਾ ਜਾ ਰਿਹਾ ਦੁਕਾਨਦਾਰ ਵੱਲੋਂ, ਸੁਣਦੇ ਹਾਂ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਦੀਪਕ ਭਾਰਦਵਾਜ ਜੀ।
ਭਾਰਦਵਾਜ ਜੀ, ਕੀ ਮਾਮਲਾ ਹੋਇਆ ਕਿ ਚੋਰੀ ਦਾ ਮਾਮਲਾ ਹੈ?
ਭਾਜੀ, ਅਸੀਂ ਨਾ ਬਾਰਾਂ ਇੱਕ ਵਜੇ ਦੁਪਹਿਰੇ ਅਸੀਂ ਲੁਧਿਆਣੇ ਨੂੰ ਗਏ, ਮੈਂ ਤੇ ਮੇਰਾ ਬੇਟਾ, ਤੇ ਅਸੀਂ ਦੁਕਾਨ ਨੂੰ ਜਿੱਦਾਂ ਅੱਗੇ ਵੀ ਬਾਹਰ ਸ਼ੀਸ਼ੇ ਵਾਲਾ ਜਿੰਦੇ ਲਾ ਕੇ ਬੰਦ ਕਰ ਜਾਈਦੀ ਹੈ, ਸ਼ੀਸ਼ੇ ਬੰਦ ਕਰ ਗਏ। ਤਾਂ ਮੇਰਾ ਚੈੱਕਅਪ ਹੋਣਾ ਸੀ ਡੀਐਮਸੀ, ਉੱਥੇ ਚੈੱਕਅਪ ਕਰਾਉਣ ਗਏ ਸੀ। ਤਾਂ ਜਦ ਅਸੀਂ ਮੁੜ ਕੇ ਆਏ ਹਾਂ, ਹੁਣ ਥੋੜ੍ਹੀ ਦੇਰ ਹੋਈ ਆ, ਆ ਕੇ ਦੇਖਿਆ ਤਾਂ ਸਾਡਾ ਸ਼ੀਸ਼ੇ ਦੇ ਲੋਕ ਲੂਕ ਟੁੱਟੇ ਹੋਏ ਸਾਰੇ। ਅਸੀਂ ਅੰਦਰ ਵੜ ਕੇ ਦੇਖਿਆ, ਸਾਡੇ ਗੱਲੇ ਦੇ ਵੀ ਪੈਸੇ ਸਾਰੇ ਗਿਆ ਵਾ, ਮੰਦਰ 'ਚ ਵੀ ਪੈਸੇ ਸੀ ਉਹ ਵੀ ਗਿਆ ਵਾ, ਇੱਕ ਥੱਲੇ ਗੋਲਕ ਬੱਚਿਆਂ ਨੂੰ ਲਾਈ ਸੀ।
ਉਹ 'ਚ ਵੀ ਅੱਠ ਦਸ ਹਜ਼ਾਰ ਰੁਪਈਆ ਸੀਗਾ, ਉਹ ਵੀ ਗਾਇਬ ਆ ਗੋਲਕ। ਤੇ ਇੱਕ ਉਹ ਸਾਡਾ ਚੈੱਕ ਬੁੱਕਾਂ ਦਾ ਦੁਕਾਨ ਦਾ ਤੇ ਹੋਰ ਚੈੱਕ ਬੁੱਕਾਂ ਦਾ ਬੈਗ ਆ, ਉਹਦੇ ਵਿੱਚੋਂ ਉਹਦੇ ਵਿੱਚੋਂ ਮੇਰੀ ਵਹੁਟੀ ਦੇ ਨੌ ਮੇਰੀ ਦੇ ਚੈੱਕਾਂ ਵਾਲੀ ਚੈੱਕ ਬੁੱਕ ਜਿਹਦੇ ਤੇ ਸਾਈਨ ਕੀਤੇ ਹੋ ਸੀਗੇ, ਵਹੁਟੀ ਬਾਹਰ ਗਈ ਆ, ਅਸੀਂ ਸਾਈਨ ਕਰਾ ਲਏ ਵੀ ਚਲੋ ਸਾਡਾ ਖਾਤਾ ਚੱਲਦਾ ਰਹਿੰਦਾ, ਉਹ ਉਹੀ ਚੈੱਕ ਬੁੱਕ ਸਾਡੀ ਗਾਇਬ ਕੀਤੀ ਆ, ਉਹੀ ਚੈੱਕ ਬੁੱਕ ਚਲੀ ਗਈ ਆ।
ਹੂੰ ਤੇ ਪੈਸੇ ਕਿੰਨੇ ਕੁ ਗਏ ਲੱਗਦੇ ਆ?
ਤੇ ਡੀ ਵੀ ਆਰ ਡੀ ਵੀ ਆਰ ਪੁੱਟ ਕੇ ਲੈ ਗਏ ਜੀ।
ਅੱਛਾ, ਡੀ ਵੀ ਆਰ ਪੁੱਟ ਕੇ ਲੈ ਗਏ।
ਡੀ ਵੀ ਆਰ ਵੀ ਪੁੱਟ ਕੇ ਲੈ ਗਏ ਜੀ ਸਾਡਾ ਕੈਮਰਾ।
ਹੂੰ ਤੇ ਸ਼ਟਰ ਚੱਕਿਆ ਹੋਇਆ ਸੀ ਆਪਣਾ, ਸ਼ੀਸ਼ੇ ਵਾਲਾ ਲੋਕ ਲਗਾਇਆ?
ਹਾਂਜੀ, ਸ਼ਟਰ ਚੱਕਿਆ। ਅੱਗੇ ਵੀ ਜਾਈਦਾ, ਘਰ ਚਲ ਗਿਆ, ਰੋਟੀ ਖਾਣ ਜਾਈਦਾ ਜਾਂ ਕਿਤੇ ਬਾਜ਼ਾਰ ਜਾਈਦਾ, ਸ਼ੀਸ਼ੇ ਦਾ ਲੋਕ ਲਾ ਕੇ ਜਾਈਦੇ ਸਾਰੇ।
ਹੈ ਵੀ ਕਿਹੜੀ ਕਿਹੜੀ ਦੁਕਾਨ ਹੈ ਤੁਹਾਡੀ, ਕਿਸ ਰੋਡ ਤੇ ਆ?
ਇਹ ਸਾਡੀ ਭਾਣੋ ਕੀ ਰੋਡ ਵੀ ਇਹਨੂੰ ਕਹਿੰਦੇ, ਰਾਜਾ ਗਾਰਡਨ ਕਹਿੰਦੇ ਆ, ਆ ਗੇਟ ਤੋਂ, ਹਦੀਆਬਾਦ ਦਾ ਗੇਟ ਤੋਂ ਪਾਰਸ ਪੈਟ ਸ਼ਾਪ ਮੇਰੀ ਦੁਕਾਨ ਦਾ ਨਾਂ ਹੈ ਜੀ।
ਹੂੰ ਹਾਂਜੀ, ਕੀ ਕੀ ਨਾਮ?
ਪੈਟ ਪੈਟ ਦੀ ਦੁਕਾਨ ਹੈ, ਫੀਡ ਦੀ, ਐਕਸੈਸਰੀ, ਫੀਡ ਹੋਰ ਸਾਰਾ।
ਹੂੰ ਕੋਈ ਹੋਰ ਸਮਾਨ ਵੀ ਚੋਰੀ ਹੋਇਆ ਹੈ?
ਹੋਰ ਸਮਾਨ ਨਹੀਂ ਕੋਈ ਵੀ ਉਹਨਾਂ ਨੇ ਚੋਰੀ ਕੀਤਾ ਜੀ। ਗੱਲਾ ਭੰਨਿਆ, ਗੱਲੇ ਤੇ ਕੱਢ ਗਿਆ ਗੱਲੇ ਥੱਲਿਓਂ, ਤੇ ਮੰਦਰ ਦੇ ਵਿੱਚ ਜਿਹੜੇ ਅਸੀਂ ਪੈਸੇ ਬੰਨ੍ਹ ਕੇ ਰੱਖੀ ਦੇ ਸੀ, ਉਹ ਵੀ ਇਕੱਠੇ ਸੀਗੇ, ਤਿੰਨ ਚਾਰ ਤਿੰਨ ਚਾਰ ਸਾਲ ਦੇ ਇਕੱਠੇ ਕੀਤੇ ਸੀ ਅਸੀਂ, ਇਕੱਠੇ ਚੜਾਈ ਦੇ ਆ ਉਹ, ਤਾਂ ਉਹ ਵੀ ਵਿੱਚੋਂ ਸਾਰੇ ਪੈਸੇ ਪੈਸੇ ਲੈ ਗਏ ਸਾਰੇ ਤੇ ਡੀਵੀਆਰ ਲੈ ਗਏ।
ਉਹ ਉਹ ਤੇ ਕਾਫੀ ਪੈਸੇ ਹੋਣਗੇ ਇਸ ਮਤਲਬ ਜਿਸ ਹਿਸਾਬ ਨਾਲ।
ਹਾਂਜੀ, ਉਹ ਪੈਸੇ ਸੀਗੇ ਜੀ ਘੱਟੋ ਘੱਟ ਦਸ ਬਾਰਾਂ ਹਜ਼ਾਰ ਰੁਪਈਆ ਉਹ ਸੀਗਾ ਜੀ।
ਅੱਛਾ, ਤੇ ਉੱਦਾਂ ਹੋਰ ਆਪਣੇ ਜਿਹੜੀ
ਹਾਂਜੀ, ਅਸੀਂ ਉਹ ਕਿਹਾ ਸੀ ਵੀ ਅਸੀਂ ਲੰਗਰ ਲਾਵਾਂਗੇ ਹੁਣ ਅਸੀਂ ਸ਼ਿਵਰਾਤਰੀ ਦੇ, ਤੇ ਉਹ ਸ਼ਿਵਰਾਤਰੀ ਦੇ ਹੀ ਖਰਚੀ ਦੇ ਮੰਦਰ ਦੇ।
ਜਿਹੜੇ ਜਿਹੜੇ ਦੁਕਾਨ ਦੇ ਪੈਸੇ ਉਹ ਵੀ ਗਏ ਨੂੰ?
ਦੁਕਾਨ ਦੇ ਪੈਸੇ ਦਸ ਬਾਰਾਂ ਤੇਰਾਂ ਹਜ਼ਾਰ ਰੁਪਈਆ ਦੁਕਾਨ ਦਾ ਸੀ ਜੀ, ਵਿੱਚ ਦਸ ਦੀਆਂ ਵੀਹ ਦੀਆਂ ਪਰਚੀਆਂ ਸੀ ਜੀ।
ਹੂੰ ਹੂੰ
ਉਹ ਅਸੀਂ ਜਿੱਦਾਂ ਹਨੂੰਮਾਨਗੜ੍ਹੀ ਮੰਦਰ 'ਚ ਮੈਂ ਕਮੇਟੀ ਮੈਂਬਰ ਵੀ ਆ, ਉੱਥੋਂ ਜਿੱਦਾਂ ਅਸੀਂ ਪਰਚੀਆਂ ਲੈ ਆਈ ਦੀਆਂ ਆ, ਦੁਕਾਨ 'ਤੇ ਸਾਡੇ ਪਰਚੀਆਂ ਲਿਆ, ਉਹ ਤਿੰਨ ਚਾਰ ਕਾਪੀਆਂ ਉਹ ਸੀ, ਬਾਕੀ ਪੰਜਾਹ ਪੰਜਾਹ ਦੇ ਸੌ ਸੌ ਦੀ ਜਿੱਦਾਂ ਪਰਚੀਆਂ ਆਉਂਦੀਆਂ ਉਹ ਸੀਗੇ ਜੀ। ਸਾਰੇ ਪੈਸੇ ਸੀ। ਇੱਕ ਗੋਲਕ ਸੀ, ਗੋਲਕ 'ਚ ਪੈਸੇ ਲਿਆਣੇ।
ਮਤਲਬ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ ਤੁਹਾਡਾ।
ਹਾਂਜੀ ਹਾਂਜੀ, ਘੱਟੋ ਘੱਟ ਵੀਹ ਪੱਚੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਤੇ ਕੀ ਕੀ ਕਹਿਣਾ ਚਾ- ਚਾਹੁੰਦੇ ਪੁਲਿਸ ਪ੍ਰਸ਼ਾਸਨ ਨੂੰ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਸਾਡਾ ਜਲਦੀ ਜਲਦੀ ਇਹ ਚੋਰ ਲੱਭੇ ਜਾਣ, ਜਿਹੜੇ ਸਮੈਕੀ ਹੈ ਜਾਂ ਚੋਰ ਹੈ ਜਿਹੜੇ ਵੀ ਹੈਗੇ ਆ, ਇਹ ਤਾਂ ਪੁਲਿਸ ਨੇ ਲੱਭਣੇ ਆ, ਵੀ ਪੁਲਿਸ ਇਹ ਜਲਦੀ ਜਲਦੀ ਲੱਭੇ ਤਾਂ ਸਾਡੇ ਪੈਸੇ ਸਾਨੂੰ ਦਵਾਏ ਜਾਣ।